ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ, pure premium quality, pure cotton ਦਾ ਆਰਟੀਕਲ ਹੈ ਜੀ। ਬੜਾ ਪਿਆਰਾ ਆਰਟੀਕਲ ਹੈ। ਲੋ ਜੀ, ਪ੍ਰਿੰਟ ਸ਼ਰਟ, ਬਾਟਮ ਤੇ ਵਰਕ ਵਾਲਾ ਡਿਜ਼ਾਈਨ ਲੈ ਕੇ ਆਇਆ ਜੀ। ਦੋ ਡਿਜ਼ਾਈਨ ਆਇਆ, ਦੋਨੋਂ ਡਿਜ਼ਾਈਨ ਸੋਹਣੇ ਆ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ। ਤਾਂ ਆਏਗੀ ਇਹਦੀ ਸ਼ਰਟ, ਪ੍ਰਿੰਟਿੰਗ ਦਿਖਾਓ ਪ੍ਰੋਪਰ। ਕਲਰ ਦੇਖੋ ਕਿੰਨਾ ਪਿਆਰਾ, ਕਰੀਮ ਕਲਰ ਆਏਗਾ, ਸਪੈਸ਼ਲ ਆਫ ਵਾਈਟ ਕਲਰ। ਇਸ ਦੀ ਬਾਟਮ ਤੇ ਵਰਕ ਹੈ, ਇਸ ਦੇ ਨਾਲ ਦੁਪੱਟਾ ਵੀ ਨਾਲ ਹੈ। ਦੁਪੱਟਾ ਜਿਹੜਾ ਆਏਗਾ, ਬੜਾ ਸੋਹਣਾ ਦੁਪੱਟਾ ਆਏਗਾ, ਪਿਓਰ ਮੋਡਾਲ ਦਾ ਇਹਦਾ ਦੁਪੱਟਾ ਹੈ, ਡਿਜੀਟਲ ਪ੍ਰਿੰਟ ਹੈ। ਲੋ ਜੀ, ਆਹ ਬਾਟਮ ਦੇ ਵਰਕ ਆ ਗਿਆ। ਜਿਹੜਾ ਦੁਪੱਟਾ ਆਏਗਾ ਪਿਓਰ ਓਰੀਜਨਲ ਮੋਡਾਲ ਦਾ, ਮਸਲੀਨ ਦਾ, ਮਤਲਬ ਕਿ ਪਿਓਰ ਓਰੀਜਨਲ ਮਸਲੀਨ ਮੋਡਾਲ ਦੁਪੱਟਾ ਆਏਗਾ, ਬੜਾ ਸੋਹਣਾ। ਚੈੱਕ ਕਰੋ, ਪਿਓਰ ਮਤਲਬ ਪਿਓਰ, ਬਿਲਕੁਲ ਸੌਫਟ ਕੁਆਲਿਟੀ ਹੋਏਗੀ। ਅਲਟੀਮੇਟ ਦੁਪੱਟਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਇਸ 'ਚ ਤਿੰਨ ਰੰਗ ਨੇ, ਸੇਮ ਆਰਟੀਕਲ ਦੇ ਵਿੱਚ ਆਣਗੇ ਤਿੰਨ ਕਲਰ। ਇੱਕ ਇਸ 'ਚ ਆਏਗਾ ਜੀ ਮਸਟਰਡ ਕਲਰ, ਬੜਾ ਪਿਆਰਾ ਕਲਰ ਹੈ, ਅਲਟੀਮੇਟ ਕਲਰ ਹੈ। ਇਸ 'ਚ ਇੱਕ ਆਏਗਾ ਜੀ ਹੌਟ ਪਿੰਕ ਕਲਰ। ਦੋ ਡਿਜ਼ਾਈਨ ਆਏ ਨੇ, ਦੋਨੋਂ ਡਿਜ਼ਾਈਨ ਸੋਹਣੇ ਨੇ, ਦੁਪੱਟਾ ਨਾਲ ਹੈ। ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕੁਝ ਹਟ ਕੇ, ਕੁਝ ਨਵਾਂਪਨ, ਬੁਟੀਕ ਸਟਾਈਲ ਯੂਨੀਕ। ਆਏਗੀ shirt, print shirt, bottom work, ਬੜਾ ਸੋਹਣਾ ਕੰਮ ਹੋਇਆ ਬਾਟਮ ਤੇ। ਆ ਚੈੱਕ ਕਰਾਓ ਜੀ, ਬਾਟਮ ਤੇ ਆਏਗਾ ਵਰਕ ਜੀ। ਇਸ ਦੇ ਵਿੱਚ ਵੀ ਤਿੰਨ ਕਲਰ ਆਣਗੇ। ਦੁਪੱਟਾ ਆਏਗਾ ਪਿਓਰ ਮੋਡਾਲ ਦਾ। ਹਜੇ ਪੀਸ ਹੁਣੀ ਆਏ ਆ, ਫਰੈਸ਼ ਪੀਸ ਆਏ ਆ। ਆਹ ਦੁਪੱਟਾ ਦੇਖੋ ਕਿੱਡਾ ਸੋਹਣਾ ਹੈ, ਦੁਪੱਟੇ ਬੜੇ ਸੋਹਣੇ ਆ। ਇਸ 'ਚ ਕਲਰ ਆਏਗਾ ਜੀ ਇੱਕ ਗ੍ਰੀਨ, ਮਹਿੰਦੀ ਗ੍ਰੀਨ, ਤੇ ਇੱਕ ਆਏਗਾ ਇਸ 'ਚ ਸਕਾਈ ਫਰੋਜ਼ੀ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰੋ। Thank you so much.